ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇਹ ਵੀਡੀਓ ਕਾਫੀ ਮੋਟੀਵੇਟ ਵਾਲੀ ਵੀਡੀਓ ਹੈ ਤੇ ਸਪੈਸ਼ਲ ਭੈਣਾਂ ਵਾਸਤੇ ਵੀਡੀਓ ਹੈ, ਕਿਉਂਕਿ ਜਿਹੜੀਆਂ ਵੀ ਭੈਣਾਂ ਘਰਾਂ ਦੇ ਵਿੱਚ ਬੇਰੁਜ਼ਗਾਰ ਬੈਠੀਆਂ ਤੇ ਕੋਈ ਨਾ ਕੋਈ ਕਾਰੋਬਾਰ ਕਰਨਾ ਚਾਹੁੰਦੀਆਂ, ਕਿਉਂਕਿ ਹਰ ਇੱਕ ਭੈਣ ਨੂੰ ਹੁੰਦਾ ਵੀ ਕੋਈ ਨਾ ਕੋਈ ਕਾਰੋਬਾਰ ਹੈ ਜਿਹੜਾ ਕੀਤਾ ਜਾ ਸਕੇ। ਕਾਫੀ ਮਜਬੂਰੀਆਂ ਦਾ ਕਰਕੇ ਉਹ ਘਰਾਂ ਤੋਂ ਬਾਹਰ ਨਹੀਂ ਜਾ ਸਕਦੀਆਂ, ਘਰ ਦੇ ਵਿੱਚ ਹੀ ਕੋਈ ਕੰਮ ਭਾਲਦੀਆਂ। ਅੱਜ ਇਹ ਵੀਡੀਓ ਉਹਨਾਂ ਭੈਣਾਂ ਵਾਸਤੇ ਆ, ਤੁਹਾਨੂੰ ਘਰ ਦੇ ਵਿੱਚ ਹੀ ਬੈਠ ਕੇ ਜਿਹੜਾ ਤੁਸੀਂ ਕੰਮਕਾਰ ਹੈ ਉਹ ਕਰ ਸਕਦੀਆਂ, ਵਧੀਆ ਇਨਕਮ ਕਰ ਸਕਦੀਆਂ। ਤੇ ਸਭ ਤੋਂ ਵੱਡੀ ਚੀਜ਼ ਕੀ ਹੈ ਵੀ ਬਹੁਤ ਵੱਡੇ ਪੱਧਰ ਤੇ ਭੈਣਾਂ ਵੀਰ ਸਟ੍ਰੈਸ ਦੀਆਂ ਮਰੀਜ਼ ਹੋ ਰਹੀਆਂ। ਜਦੋਂ ਕੋਈ ਵੀ ਇਨਸਾਨ ਵਿਹਲਾ ਰਹਿਣ ਲੱਗ ਜਾਂਦਾ ਹੈ ਤਾਂ ਉਹ ਦਿਮਾਗ ਦੇ ਉੱਤੇ ਨੈਚੁਰਲੀ ਤੌਰ ਤੇ ਗੱਲਾਂ ਆਪਣੇ ਚੜਨ ਉਤਰਨ ਲੱਗ ਜਾਂਦੀਆਂ। ਜੇਕਰ ਆਪਾਂ ਕਿਸੇ ਵੀ ਕਾਰੋਬਾਰ ਦੇ ਵਿੱਚ ਬਿਜ਼ੀ ਹੋ ਜਾਂਗੇ ਤਾਂ ਜਿਹੜੀ ਲਾਈਫ ਹੈ ਉਹ ਵੀ ਵਧੀਆ ਹੋ ਜਾਂਦੀ ਆ, ਸਟ੍ਰੈਸ ਵੀ ਨਹੀਂ ਕਿਸੇ ਤਰ੍ਹਾਂ ਦੀ ਆਉਂਦੀ ਤੇ ਜਿਹੜੀ ਇਨਕਮ ਹੈ ਉਹ ਵੀ ਆਪਾਂ ਵਧੀਆ ਘਰ ਦੇ ਵਿੱਚ ਬੈਠ ਕੇ ਕਮਾ ਸਕਦੇ ਹਾਂ। ਜੇਕਰ ਦਰਸ਼ਕੋ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਗੱਲਬਾਤ ਤੁਹਾਡੀ ਭੈਣਾਂ ਨਾਲ ਕਰਵਾਉਣੇ ਆ, ਜਿਨ੍ਹਾਂ ਨੇ ਆਪਦੇ ਇੱਕ ਛੋਟੇ ਜਿਹੇ ਘਰ ਦੇ ਵਿੱਚ ਰਲ ਮਿਲ ਕੇ ਹੈਲਪ ਸੈਲਫ ਗਰੁੱਪ ਦੇ ਆਸਰੇ ਦੇ ਨਾਲ ਬਹੁਤ ਵਧੀਆ ਕਾਰੋਬਾਰ ਚਲਾਇਆ। ਗੱਲਬਾਤ ਉਸ ਭੈਣ ਨਾਲ ਵੀ ਤੁਹਾਡੀ ਕਰਵਾਵਾਂਗੇ, ਤੁਹਾਨੂੰ ਕਾਰੋਬਾਰ ਵੀ ਦਿਖਾਉਣੇ ਆ। ਤੇ ਜਿਹੜੇ ਵੀਰ ਆਪਦੀਆਂ ਭੈਣਾਂ ਦੇ ਕੋਲੇ ਜਾਂ ਕਈ ਬਜ਼ੁਰਗ ਆਪਦੀਆਂ ਧੀਆਂ ਦੇ ਕੋਲੇ ਕੋਈ ਸੰਧਾਰਾ ਲਿਜਾਣਾ ਚਾਹੁੰਦੇ ਆ ਤੇ ਉਹ ਵੀ ਭੈਣ ਵਰਗੇ ਬਹੁਤ ਵਧੀਆ ਸਾਫ਼ ਸੁਥਰੇ ਤਰੀਕੇ ਨਾਲ ਜਿਹੜੇ ਬਿਸਕੁਟ ਵਗੈਰਾ ਉਹ ਕੱਢਦੇ ਆ, ਉਹ ਵੀ ਤੁਹਾਨੂੰ ਹਰ ਇੱਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੀ ਲਾਈਫ ਆ ਉਹ ਬਿਜ਼ੀ ਹੋ ਗਈ। ਜਿਹੜੀਆਂ ਵੀ ਧੀ ਜਿਹੜੀਆਂ ਵੀ ਮਾਵਾਂ ਨੇ ਆਪਦੀਆਂ ਧੀਆਂ ਦੇ ਕੋਲੇ ਸੰਧਾਰਾ ਲੈ ਕੇ ਜਾਣਾ ਹੈ, ਉਹਨਾਂ ਨੂੰ ਸ਼ਹਿਰ ਜਾਣਾ ਪੈਂਦਾ ਹੈ, ਸ਼ਹਿਰ ਵੀ ਦੂਰ ਪੈਂਦੇ ਆ, ਵਹੀਕਲਾਂ ਦੇ ਸਾਧਨ ਕਾਫੀ ਪਿੰਡਾਂ ਦੇ ਵਿੱਚ ਹੈ ਨਹੀਂ, ਫਿਰ ਨਾਲ ਕੋਈ ਨਾ ਕੋਈ ਪਰਿਵਾਰ ਦੇ ਬੱਚੇ ਨੂੰ ਲਿਜਾਣਾ ਪੈਂਦਾ ਹੈ ਜਾਂ ਵੀਰ ਨੂੰ ਲਿਜਾਣਾ ਪੈਂਦਾ ਹੈ। ਅਜਿਹਾ ਕਾਰੋਬਾਰ ਜੇ ਹਰ ਇੱਕ ਪਿੰਡ ਦੇ ਵਿੱਚ ਹੀ ਭੈਣਾਂ ਕਰ ਲੈਣ, ਨਾਲੇ ਤਾਂ ਉਹਦੇ ਨਾਲ ਜਿਨ੍ਹਾਂ ਨੇ ਵੀ ਕੋਈ ਸੰਧਾਰੇ ਵਗੈਰਾ ਲੈ ਕੇ ਜਾਣੇ ਆ, ਕਿਸੇ ਤਰ੍ਹਾਂ ਦੀ ਕੋਈ ਬਿਸਕੁਟਾਂ ਦੀ ਡਿਮਾਂਡ ਹੈ, ਕਿਸੇ ਤਰ੍ਹਾਂ ਦੀ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਡਿਮਾਂਡ ਹੈ, ਉਹ ਪਿੰਡਾਂ 'ਚ ਹੀ ਪੂਰੀ ਹੋ ਜਾਂਦੀ ਆ ਤੇ ਨਾਲੇ ਉਹਦੇ ਨਾਲ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ ਵੀ ਸਾਰੀਆਂ ਭੈਣਾਂ ਨੂੰ ਰੁਜ਼ਗਾਰ ਮਿਲ ਜੂਗਾ। ਇੱਕ ਲੰਬੇ ਸਮੇਂ ਤੋਂ ਇਸ ਲਾਈਨ ਵਾਲੇ ਪਾਸੇ ਆਏ ਆ। ਹੈਲਪ ਸੈਲਫ ਗਰੁੱਪ ਕਿਸ ਤਰੀਕੇ ਬਣਾਇਆ ਜਾਂਦਾ ਹੈ, ਹੋਰ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਭੈਣਾਂ ਇੰਟਰਸਟਿਡ ਹੈਗੀਆਂ ਇਸ ਦੇ ਨਾਲ ਜੁੜਨਾ ਚਾਹੁੰਦੀਆਂ, ਕੀ ਇਹਦਾ ਪ੍ਰੋਸੈਸ ਹੈ, ਉਹ ਗੱਲਬਾਤ ਸਾਰੀ ਭੈਣ ਦੇ ਨਾਲ ਕਰਵਾਉਣੇ ਆ ਤੁਹਾਡੀ। ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ।
ਜੀ, ਕੀ ਨਾਮ ਹੈ ਜੀ ਤੁਹਾਡਾ?
ਹਰਜੀਤ ਕੌਰ ਹੈ ਜੀ।
ਹਰਜੀਤ ਕੌਰ।
ਹਾਂਜੀ।
ਭੈਣੇ, ਇਸ ਲਾਈਨ ਵਾਲੇ ਪਾਸੇ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਸਾਲ ਕੁ ਹੋ ਗਿਆ ਵੀਰੇ।
ਸਾਲ ਕੁ ਹੋ ਗਿਆ।
ਹਾਂਜੀ।
ਇਸ ਤੋਂ ਪਹਿਲਾਂ ਕੀ ਕਾਰੋਬਾਰ ਸੀ ਤੁਹਾਡਾ?
ਪਹਿਲਾਂ ਅਸੀਂ ਸਿਲਾਈ ਦਾ ਕੰਮ ਕਰਦੇ ਸੀ।
ਜੀ।
ਹਾਂਜੀ।
ਸਿਲਾਈ ਦਾ ਕੰਮ ਫਿਰ ਕਿੰਨਾ ਕੁ ਲੌਂਗ ਟਾਈਮ ਕੀਤਾ?
ਸਾਨੂੰ ਬਾਰਾਂ ਤੇਰਾਂ ਸਾਲ ਕੰਮ ਕਰੇ।
ਬਾਰਾਂ ਤੇਰਾਂ ਸਾਲ, ਬਹੁਤ ਲੰਮਾ ਐਕਸਪੀਰੀਅੰਸ ਹੋ ਗਿਆ ਉਸ ਲਾਈਨ ਦੇ ਵਾਲੇ ਪਾਸੇ ਵੀ।
ਹਾਂਜੀ।
ਫਿਰ ਇਸ ਰਸਤੇ ਵਾਲੇ ਪਾਸੇ ਕਿੰਨਾ ਕੁ ਲੈ ਕੇ ਆਂਦਾ ਤੁਹਾਨੂੰ?
ਸਾਡੇ ਜੇ ਜਸਵੀਰ ਦੀਦੀ ਨੇ ਲੈ ਕੇ ਆਂਦੇ।
ਜੀ।
ਹਾਂਜੀ।
ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਕੌਰ ਹੈ ਜੀ।
ਜੀ, ਜਿਹੜਾ ਤੁਹਾਡਾ ਹੈਲਪ ਸੈਲਫ ਗਰੁੱਪ ਚੱਲਦਾ ਜੀ, ਇਹਦੇ ਤੁਸੀਂ ਕਿਹੜੀ ਪੋਸਟ ਤੇ ਹੋ?
ਦੇਖੋ ਜੀ, ਹਰੇਕ ਗਰੁੱਪ ਦੀ ਆਪੋ ਆਪਣੀ ਪੋਸਟਾਂ ਹੁੰਦੀਆਂ ਨੇ ਤੇ ਗਰੁੱਪ ਤੋਂ ਬਾਅਦ ਮਤਲਬ ਆਪਣੀ ਵੀਓ ਹੁੰਦੀ ਹੈ, ਫਿਰ ਵੀਓ ਬਾਅਦ ਸੀਐਲ ਹੁੰਦਾ ਤੇ ਮੈਂ ਗਰੁੱਪ ਦੀ ਪ੍ਰੈਜ਼ੀਡੈਂਟ ਹੈਗੀ ਹਾਂ, ਉਹਦਾ ਵੀਓ ਦੀ ਮੈਂ ਸੈਕਟਰੀ ਹਾਂ ਯਾਨੀ ਕਿ।
ਜੀ। ਜੀ
ਤੇ ਫਿਰ ਉਸ ਤੋਂ ਬਾਅਦ ਸਾਡਾ ਸੀਐਲ ਆਪਾਂ ਸੀਐਲ ਅਲੱਗ ਅਲੱਗ, ਜਿਵੇਂ ਆਪਣਾ ਤੇ ਦੇਖੋ, ਪਹਿਲਾਂ ਜਿਵੇਂ ਛੋਟੀ ਇਕਾਈ ਗਰੁੱਪ ਹੁੰਦਾ ਵਾ, ਗਰੁੱਪ ਤੋਂ ਬਾਅਦ ਪੰਜ ਗਰੁੱਪਾਂ ਨੂੰ ਮਿਲਾ ਕੇ ਇੱਕ ਵੀਓ ਬਣ ਜਾਂਦੀ ਆ।
ਜੀ।
ਫਿਰ ਉਸ ਤੋਂ ਬਾਅਦ ਜਿੰਨੇ ਮਰਜ਼ੀ ਗਰੁੱਪ ਚ ਲਿਮਟ ਹੁੰਦੀ ਵਾ, ਉਹਨੇ ਗਰੁੱਪਾਂ ਨੂੰ ਆਪਾਂ ਇੱਕ ਵੀਓ ਕਵਰ ਕਰ ਲੈਂਦੇ ਹਾਂ। ਉਸ ਤੋਂ ਬਾਅਦ ਜਦੋਂ ਵੀਓ ਜੁੜਦੀਆਂ ਨੇ, ਅਲੱਗ-ਅਲੱਗ ਆਪਣੇ ਬਲਾਕ ਦੀ ਵੀਓ ਜੁੜਦੀਆਂ ਨੇ, ਫਿਰ ਉਸ ਤੋਂ ਬਾਅਦ ਆਪਣਾ ਸੀਐਲ ਬਣ ਜਾਂਦਾ, ਕਲਸਟਰ ਜਿਹਨੂੰ ਕਹਿ ਦਿੰਦੇ ਆ।
ਜੀ।
ਫਿਰ ਸਾਰਾ ਸਿਸਟਮ ਉਹਦੇ ਥਰੂ ਚੱਲਦਾ ਗਾ, ਜਿਵੇਂ ਜੋ ਵੀ ਕਿਸੇ ਦੇ ਮੈਂਬਰ ਨੇ ਕਰਜ਼ਾ ਲੈਣਾ ਗਾ, ਬੱਚਤ ਜਮ੍ਹਾਂ ਹੁੰਦੀ ਹੈ, ਫਿਰ ਇੱਕ ਸਿਸਟਮ ਆ ਪ੍ਰੋਪਰ ਜਿਹਦੇ ਹਿਸਾਬ ਨਾਲ ਕੰਮ ਚੱਲਦਾ ਹੈ।
ਜੀ।
ਉਹਦੇ ਵਿੱਚ ਹੀ ਲੇਡੀਜ਼ ਨੂੰ ਫਿਰ ਗਾਹਾਂ ਕੰਮ ਦਿੱਤਾ ਜਾਂਦਾ ਜਿਹੜਾ ਵੀ ਕਰਨਾ ਚਾਹੁੰਦੀਆਂ ਨੇ।
ਜੀ ਦੀਦੀ, ਕਾਫੀ ਭੈਣਾਂ ਦਾ ਇੰਟਰਸਟ ਹੈਗਾ ਵੀ ਅਸੀਂ ਕੋਈ ਨਾ ਕੋਈ ਆਪਦੇ ਘਰ ਦੇ ਵਿੱਚ ਕੰਮਕਾਰ ਕਰੀਏ, ਕਿਉਂਕਿ ਕਾਫੀ ਫੈਮਲੀਆਂ ਹੈਗੀਆਂ ਜਿਹੜੀਆਂ ਭੈਣਾਂ ਬਾਹਰ ਨਹੀਂ ਜਾ ਸਕਦੀਆਂ, ਮਜਬੂਰੀ ਹੈ, ਬੱਚੇ ਛੋਟੇ ਆ, ਤੇ ਇਨਕਮ ਦੀ ਹਰੇਕ ਨੂੰ ਜ਼ਰੂਰਤ ਹੀ ਹੁੰਦੀ ਆ ਵੀ ਕੋਈ ਨਾ ਕੋਈ ਥੋੜੀ ਬਹੁਤੀ ਆਪਾਂ ਆਪ ਦੀ ਕਮਾਈ ਜਿਹੜੀ ਆਪ ਕਰੀਏ। ਜਿਹੜੇ ਹੋਰ ਪਿੰਡ ਦੂਰ ਆ, ਸ਼ਹਿਰਾਂ ਤੋਂ ਦੂਰ ਬੈਠੇ ਆ, ਕਿਸ ਤਰੀਕੇ ਨਾਲ ਉਹ ਜਿਹੜੇ ਹੈਲਪ ਸੈਲਫ ਗਰੁੱਪ ਦੇ ਵਿੱਚ ਐਂਟਰ ਹੋਣ, ਕਿਸ ਤਰੀਕੇ ਇਹ ਗਰੁੱਪ ਬਣਦਾ ਹੈ, ਕੀ ਇਹਦੇ ਚ ਡਾਕੂਮੈਂਟ ਦੀ ਜ਼ਰੂਰਤ ਹੁੰਦੀ ਹੈ, ਕਿੰਨੀਆਂ ਕੁ ਲੇਡੀਜ਼ ਦੀ ਜ਼ਰੂਰਤ ਹੁੰਦੀ ਆ, ਉਹਦੇ ਬਾਰੇ ਥੋੜਾ ਜਿਹਾ ਤੁਸੀਂ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ, ਫਿਰ ਆਪਣਾ ਸਾਰਾ ਕਾਰੋਬਾਰ ਵੀ ਜਿਹੜਾ ਭੈਣ ਕਰਦੀ ਉਹ ਦਿਖਾਵਾਂ।
ਹਾਂਜੀ, ਜਿਹੜੇ ਗਰੁੱਪ ਬਣਦੇ ਆ, ਇਹ ਆਪਣੇ ਯਾਨੀ ਕਿ ਪੀ ਐਸ ਆਰ ਐਮ department ਆ, ਪੰਜਾਬ ਲਾਈਵਲੀਹੁੱਡ ਮਿਸ਼ਨ, ਸਾਡੇ ਆਪਣੇ ਪੰਜਾਬ ਦੇ ਥਰੂ ਚੱਲਦਾ, ਮਤਲਬ ਹੈ ਸੈਂਟਰ ਦੀ ਸਕੀਮ ਆ, ਪਰ ਆਪਣਾ ਚਲੋ ਪੰਜਾਬ 'ਚ ਆਪਾਂ ਰਹਿੰਦੇ ਹਾਂ ਤਾਂ ਪੰਜਾਬ ਦੀ ਗੱਲ ਕਰਾਂਗੇ ਨਾ ਜੀ।
ਜੀ। ਬਿਲਕੁਲ।
ਤੇ ਇਹ ਜਿਹੜੇ ਗਰੁੱਪ ਹੁੰਦੇ ਦਸ ਮੈਂਬਰਾਂ ਦੇ ਨਾਲ ਬਣਦਾ ਸ਼ੁਰੂ ਹੁੰਦਾ ਹੈ।
ਜੀ।
ਆਪਾਂ ਨੂੰ ਘੱਟੋ ਘੱਟ ਦਸ ਮੈਂਬਰ ਚਾਹੀਦੇ ਆ, ਵੱਧ ਤੋਂ ਵੱਧ ਵੀਹ ਮੈਂਬਰ ਹੋ ਸਕਦੇ ਆ, ਪਰ ਦਸ ਮੈਂਬਰਾਂ ਨਾਲ ਇੱਕ ਗਰੁੱਪ ਤਿਆਰ ਹੋ ਜਾਂਦਾ।
ਇੱਕ ਗਰੁੱਪ ਦੇ ਵਿੱਚ ਦਸ ਤੋਂ ਲੈ ਕੇ ਵੀਹ ਤੱਕ ਐਂਟਰ ਹੋ ਸਕਦੀਆਂ ਲੇਡੀਜ਼?
ਹਾਂਜੀ ਹਾਂਜੀ ਹੋ ਸਕਦੇ ਆ।
ਜੀ। ਓਕੇ।
ਤੇ ਉਸ ਤੋਂ ਬਾਅਦ ਆਪਾਂ ਹਰੇਕ ਮੈਂਬਰ ਨੂੰ ਇੱਕ ਬੱਚਤ ਕਰਨੀ ਸਿਖਾਉਣੇ ਆ ਨਾ, ਵੀ ਸੌ ਰੁਪਏ ਤੋਂ ਬੱਚਤ ਸ਼ੁਰੂ ਹੁੰਦੀ ਆ। ਘੱਟੋ ਘੱਟ ਆਪਾਂ ਸੌ ਰੁਪਏ ਬੱਚਤ ਸ਼ੁਰੂ ਕਰਦੇ, ਫਿਰ ਆਪਾਂ ਜਿਵੇਂ ਦਸ ਲੇਡੀਜ਼ ਦਾ ਤਾਂ ਹਜ਼ਾਰ ਰੁਪਇਆ ਬੱਚਤ ਦਾ ਜਮ੍ਹਾਂ ਹੁੰਦਾ। ਜਦੋਂ ਹਜ਼ਾਰ ਰੁਪਇਆ ਤਿੰਨ ਮਹੀਨੇ ਆਪਾਂ ਜਮ੍ਹਾਂ ਕਰਾ ਚੁੱਕੇ ਹੁੰਦੇ ਆ, ਆਪਣਾ ਦੇਣ ਲੈਣ ਠੀਕ ਦੇਖਦੇ ਹਾਂ ਆਪਾਂ, ਮੈਂਬਰ ਆਪਣੇ ਵਧੀਆ ਇੰਟਰਸਟ ਲੈਂਦੇ, ਮੀਟਿੰਗਸ ਹੁੰਦੀਆਂ ਨੇ, ਉਹ ਸਹੀ ਚੱਲਦੀਆਂ ਨੇ, ਫਿਰ ਆਪਾਂ ਨੂੰ ਆਪਣੇ ਵੀਓ ਦੇ ਥਰੂ ਸੀ ਐਲ ਤੋਂ ਕਰਜ਼ਾ ਦਿੱਤਾ ਜਾਂਦਾ, ਪੰਦਰਾਂ ਹਜ਼ਾਰ ਆਰ ਇੱਕ ਦਿੱਤਾ ਜਾਂਦਾ ਜੀ, ਤਾਂ ਜੋ ਲੇਡੀ ਜਿਹੜੇ ਘਰੇ ਛੋਟੇ ਮੋਟੇ ਖਰਚੇ ਆ ਉਹਨਾਂ ਨੂੰ ਮੇਨਟੇਨ ਕਰ ਸਕਣ। ਉਹ ਪੰਦਰਾਂ ਹਜ਼ਾਰ ਨੂੰ ਆਪਸ ਵਿੱਚ ਡਿਵਾਈਡ ਕਰ ਲੈਂਦੇ ਨੇ। ਤੇ ਉਸ ਤੋਂ ਬਾਅਦ ਜੀ ਉਹ ਪੰਦਰਾਂ ਹਜ਼ਾਰ ਰੁਪਏ ਨੂੰ ਆਪਾਂ ਦੇ ਕੇ ਉਹ ਵਧੀਆ ਤਰੀਕੇ ਨਾਲ ਲੈਣ ਦੇਣ ਕਰਦੇ ਆ, ਕਿਉਂਕਿ ਇਹਦੇ ਨਾਲ ਲੇਡੀ ਦਾ ਸੈਲਫ ਕੌਨਫੀਡੈਂਸ ਵੀ ਵੱਧਦਾ ਗਾ ਤੇ ਲੈਣ ਦੇਣ ਦਾ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਹਿਸਾਬ ਕਿਤਾਬ ਵੀ ਆ ਜਾਂਦਾ ਗਾ, ਕਿਉਂਕਿ ਪ੍ਰੋਪਰ ਵੇ ਨਾਲ ਇਹਦੇ ਵਿੱਚ ਪ੍ਰਧਾਨ, ਸੈਕਟਰੀ, ਖਜ਼ਾਨਚੀ, ਤਿੰਨ ਪੋਸਟਾਂ ਦਿੱਤੀਆਂ ਜਾਂਦੀਆਂ ਨੇ, ਬਾਕੀ ਮੈਂਬਰ ਹੁੰਦੇ ਨੇ, ਉਹ ਸਾਰਾ ਕੁਛ ਹੈਂਡਲ ਕਰਦੇ ਆ ਉਵੇਂ ਹੀ।
ਜੀ। ਬਿਲਕੁਲ। ਜੀ ਜੀ।
ਫਿਰ ਉਸ ਤੋਂ ਬਾਅਦ ਜਦੋਂ ਆਪਣਾ ਆਰ ਐਫ ਨੂੰ ਬੜੀ ਤਰੀਕੇ ਨਾਲ ਮੋੜਦੇ ਆ ਤੇ ਕਰਜ਼ਾ ਲੈਂਦੇ ਆ, ਵਾਪਸ ਕਰਦੇ ਆ, ਤੇ ਬੱਚਤ ਜਮ੍ਹਾਂ ਕਰਾਉਂਦੇ ਰਹਿੰਦੇ ਆ। ਫਿਰ ਆਪਾਂ ਉਹਨਾਂ ਨੂੰ ਸੀ I F ਦਿੰਦੇ ਹਾਂ।
ਜੀ।
C I F C I F ਜਿਹੜਾ ਹੁੰਦਾ ਗਾ, ਪੰਜਾਹ ਹਜ਼ਾਰ ਤੋਂ ਲੱਖ ਰੁਪਏ ਤੱਕ ਹੋ ਸਕਦਾ ਹੈ।
ਪੰਜਾਹ ਹਜ਼ਾਰ, ਉਹਦੇ ਵਿੱਚ ਕੀ ਡਾਕੂਮੈਂਟ ਦੀ ਜ਼ਰੂਰਤ ਪੈਂਦੀ ਹੈ ਜੀ?
ਡਾਕੂਮੈਂਟਸ ਕੁਛ ਨਹੀਂ ਹੁੰਦੇ, ਜਿਹੜੇ ਗਰੁੱਪ ਦਾ ਹੁੰਦਾ ਸਾਰਾ ਚੀਜ਼ ਗਰੁੱਪ ਦੇ ਬੇਸ ਤੇ ਹੀ ਚੱਲਦੀ ਹੈ।
ਜੀ।
ਪਰਸਨਲੀ ਮੈਂਬਰ ਨੂੰ ਤਾਂ ਮਤਲਬ ਅਕਾਊਂਟ 'ਚ ਅਕਾਊਂਟ ਤੋਂ ਸਾਰਾ ਕੰਮ ਹੁੰਦਾ ਹੈ ਆਪਣਾ। ਗਰੁੱਪ 'ਚ ਪੈਸਾ ਮਿਲਦਾ, ਜਿਹੜੇ ਮੈਂਬਰ ਨੂੰ ਕਰਜ਼ੇ ਦੀ ਲੋੜ ਹੁੰਦੀ ਆ, ਫਿਰ ਅਕਾਊਂਟ ਥਰੂ ਆਪਾਂ ਉਹਨਾਂ ਨੂੰ ਟ੍ਰਾਂਸਫਰ ਕਰਵਾਉਂਦੇ ਹਾਂ।
ਜੀ।
ਫਿਰ ਇਸ ਤਰ੍ਹਾਂ ਜਿਹੜੇ ਮੈਂਬਰ ਕੋਈ ਕੰਮ ਕਰਨਾ ਚਾਹੁੰਦਾ, ਛੋਟਾ ਮੋਟਾ ਹੋਰ ਹੈਲਪ ਲੈਣਾ ਚਾਹੁੰਦੇ ਆ, ਉਹ ਕਰਜ਼ਾ ਲੈ ਕੇ ਕੰਮ ਸਟਾਰਟ ਕਰ ਲੈਂਦੇ, ਕਿਉਂਕਿ ਜਿਵੇਂ ਹੁਣ ਪ੍ਰਾਈਵੇਟ ਬੈਂਕਾਂ ਲੋਨ ਦਿੰਦੀਆਂ, ਕਿੰਨੇ ਕੋਸਟਲੀ ਹਾਈ ਰੇਟ ਤੇ ਮਿਲਦੇ ਆ, ਉਹਦੇ ਨਾਲ ਲੇਡੀਜ਼ ਨੂੰ ਬਹੁਤ ਜ਼ਿਆਦਾ ਵਧੀਆ ਫਾਇਦਾ ਹੁੰਦਾ।
ਜੀ। ਜੀ। ਇਹਦਾ ਕਿੰਨਾ ਕੁ ਲੋਨ ਦੀ ਗੱਲ ਕਰੀਏ ਤਾਂ ਕਿੱਥੋਂ ਕੁ ਤੱਕ ਜਿਹੜਾ ਲੋਨ ਮਿਲਦਾ ਜੀ?
ਬੰਦੇ ਮੰਨ ਕੇ ਚੱਲੋ ਵੀ ਇੱਕ ਤਾਂ ਬਚਤ ਲਓ, ਜਦੋਂ ਹਰ ਮਹੀਨੇ ਹਜ਼ਾਰ ਰੁਪਏ ਆਪਣੀ ਬਚਤ ਜਮ੍ਹਾਂ ਹੋ ਰਹੀ ਹੈ, ਤਾਂ ਇੱਕ ਤਾਂ ਬਾਰਾਂ ਮਹੀਨੇ ਦੀ ਬਾਰਾਂ ਹਜ਼ਾਰ ਤਾਂ ਬਚਤ ਹੀ ਹੋ ਗਈ ਆ।
ਜੀ।
ਫਿਰ ਆਪਾਂ ਨੂੰ ਪੰਦਰਾਂ ਹਜ਼ਾਰ ਅਲੱਗ ਤੋਂ ਆ ਗਿਆ, ਪੰਦਰਾਂ ਹਜ਼ਾਰ ਪਲੱਸ ਉਹ ਹੋ ਜਾਣਾ ਗਾ, ਇਸ ਹਿਸਾਬ ਨਾਲ ਛੱਬੀ ਹਜ਼ਾਰ ਰੁਪਏ ਹੋ ਗਿਆ ਜੀ, ਤੇ ਉਹ ਤੋਂ ਪੰਜਾਹ ਹਜ਼ਾਰ ਹੋਰ ਐਡ ਹੋ ਗਈ, ਤੇ ਇਸ ਤਰ੍ਹਾਂ ਅਮਾਊਂਟ ਵੱਧਦੀ ਜਾਂਦੀ, ਬੱਚਤ ਨਾਲ ਹਮੇਸ਼ਾ ਵੱਧ ਜਾਂਦੇ।
ਜੀ।
ਦੋ ਸਾਲ, ਤਿੰਨ ਸਾਲ, ਚਾਰ ਸਾਲ ਲੇਡੀ ਦੀ ਆਈ ਬਚਤ ਹੀ ਕਾਫੀ ਹੋ ਜਾਂਦੀ ਵੀ ਉਹ ਆਰਾਮ ਨਾਲ ਇੱਕ ਦੂਜੇ 'ਚ ਕਰਜ਼ਾ ਡਿਵਾਈਡ ਕਰ ਲੈਂਦੀ।
ਜੀ।
ਤੇ ਜਦੋਂ ਸਹੀ ਢੰਗ ਨਾਲ ਗਰੁੱਪ ਚੱਲਦਾ ਤਾਂ ਇੱਕ ਹਿਸਾਬ ਨਾਲ ਇੱਕ ਮਿੰਨੀ ਬੈਂਕ ਬਣ ਜਾਂਦਾ। ਇਸ ਦਾ ਸਿਸਟਮ ਐਂ ਚੱਲਦਾ ਜੀ। ਫਿਰ ਇਸ ਤੋਂ ਬਾਅਦ ਅੱਗੇ ਅੱਗੇ ਜਿਵੇਂ ਕੋਈ ਵਰਕ ਕਰਨਾ ਚਾਹੁੰਦਾ ਜਾਂ ਕੋਈ ਟ੍ਰੇਨਿੰਗ ਲਾਉਣਾ ਚਾਹੁੰਦਾ, ਉਹ ਸਾਰਾ ਕੁਝ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਵਾਇਆ ਜਾਂਦਾ।
ਜੀ, ਜਿਵੇਂ ਨਵੀਆਂ ਭੈਣਾਂ ਨੇ ਕੋਈ ਨਵੇਂ ਪਿੰਡ ਦੇ ਵਿੱਚ ਕੋਈ ਸ਼ੁਰੂਆਤ ਕਰਨੀ ਹੈ, ਉਹਨਾਂ ਨੂੰ ਟ੍ਰੇਨਿੰਗ ਫਿਰ ਸਪੈਸ਼ਲ ਕੋਈ ਤੁਹਾਡੇ ਅਹ, ਜਿਹੜੇ ਹੈਗੇ ਆ ਉਹ ਟ੍ਰੇਨ ਕਰਕੇ ਜਾਂਦੇ ਆ, ਜਾਂ ਕੋਈ ਜਿਵੇਂ ਇਹ ਭੈਣ ਪਿੰਡ ਦੇ ਵਿੱਚ ਹੈ, ਇਹ ਜਾ ਕੇ ਗਾਂਹ ਅੱਗੇ ਦੀ ਅੱਗੇ ਟ੍ਰੇਨ ਕਰਨ?
ਇਹਦੇ ਵਿੱਚ ਆਏਂ ਜਿਵੇਂ ਹੁਣ ਇਹਨਾਂ ਨੇ ਬੇਕਰੀ ਟ੍ਰੇਨਿੰਗ ਲਈ ਆ ਜਾਂ ਅਸੀਂ ਹਨੀ ਦਾ ਕੰਮ ਕਰਦੇ ਹਾਂ, ਜਿਵੇਂ ਅਸੀਂ ਸ਼ਹਿਦ ਦਾ ਕੰਮ ਕਰਦੇ ਤਾਂ ਅਸੀਂ ਕੇ ਵੀ ਕੇ ਤੋਂ ਲਈ, ਉਸ ਤੋਂ ਬਾਅਦ ਅੱਗੇ ਹੋਰ ਆਪਾਂ ਜਾਣਾ, ਪੰਜਾਬ ਯੂਨੀਵਰਸਿਟੀ ਤੋਂ ਲੈ ਲਈ, ਪੰਜਾਬੀ ਯੂਨੀਵਰਸਿਟੀ ਲੁਧਿਆਣਾ ਤੋਂ ਲੈ ਲਈ ਆਪਾਂ ਮੱਖੀਆਂ ਦਵਾਈ ਦੀ ਟ੍ਰੇਨਿੰਗ ਲਈ।
ਜੀ।
ਫਿਰ ਉਸ ਤੋਂ ਬਾਅਦ ਆਪਾਂ ਨੈਸ਼ਨਲ ਬੀ ਬੋਰਡ ਆ ਦਿੱਲੀ, ਉਹਨਾਂ ਤੋਂ ਪ੍ਰੋਵਾਈਡ ਕਰ ਲਈ। ਮਤਲਬ ਅੱਗੇ ਸਟੈਪ ਬਾਏ ਸਟੈਪ ਅੱਗੇ ਹੋਈ ਜਾਂਦੇ ਹਾਂ। ਇਹਨਾਂ ਨੇ ਬੇਕਰੀ ਲੈਣੀ ਸੀ, I H M ਆਪਣਾ ਮਤਲਬ ਇੰਸਟੀਚਿਊਟ ਆ ਬਠਿੰਡੇ, ਉਹ ਸਪੈਸ਼ਲੀ ਆਪਣੇ ਯਾਨੀ ਕਿ ਹੋਟਲ ਮੈਨੇਜਮੈਂਟ ਦਾ ਹੈ, ਸਾਰਾ ਖਾਣਾ ਫੂਡ ਜਿਵੇਂ ਅਲੱਗ-ਅਲੱਗ ਕਿੱਦਾਂ ਆਪਾਂ ਕਿਹੜੇ ਕਿਹੜੇ ਚੀਜ਼ਾਂ, ਪੀਜ਼ਾ, ਹਰ ਤਰ੍ਹਾਂ ਦਾ ਖਾਣਾ ਸਿਖਾਇਆ ਜਾਂਦਾ, ਉੱਥੇ ਇਹਨਾਂ ਨੇ ਟ੍ਰੇਨਿੰਗ ਲਈ ਇਹਨੇ।
ਜੀ। ਕਿੰਨੇ ਕੁ ਟਾਈਮ 'ਚ ਜਿਹੜੀਆਂ ਭੈਣਾਂ ਟ੍ਰੇਨਡ ਹੋ ਜਾਂਦੀਆਂ, ਜਿਹੜੀਆਂ ਕੋਈ ਨਵੀਆਂ, ਕਿਉਂਕਿ ਇਸ ਲਾਈਨ ਦੇ ਵਿੱਚ ਪਿੰਡਾਂ ਵਾਲੀਆਂ ਭੈਣਾਂ ਨਵੀਆਂ ਹੁੰਦੀਆਂ, ਕਿਸੇ ਨੇ ਕੋਈ ਟ੍ਰੇਨਿੰਗ ਬਹੁਤੀ ਨਹੀਂ ਹੁੰਦੀ, ਕਿੰਨੇ ਕੁ ਟਾਈਮ 'ਚ ਪ੍ਰੋਪਰ ਟ੍ਰੇਨਡ ਹੋ ਜਾਂਦੀਆਂ?
ਦੇਖੋ, ਟ੍ਰੇਨਿੰਗ ਤਾਂ ਸਿੱਖਦੇ ਤਾਂ ਆਪਾਂ ਸਾਰੀ ਜ਼ਿੰਦਗੀ ਰਹਿੰਦੇ ਹਾਂ, ਹਨਾ, ਸਿੱਖਣ ਦੀ ਕੋਈ ਲਿਮਿਟ ਨਹੀਂ ਹੁੰਦੀ।
ਬਿਲਕੁਲ।
ਪਰ ਜਿਵੇਂ ਹੁਣ ਇਹਨਾਂ ਨੇ ਸਟਾਰਟਿੰਗ ਪੰਦਰਾਂ ਦਿਨ ਦੀ ਟ੍ਰੇਨਿੰਗ ਲਈ, ਫਿਰ ਉਸ ਤੋਂ ਬਾਅਦ ਫਾਸਟ ਫੂਡ ਦੀ ਟ੍ਰੇਨਿੰਗ ਅਲੱਗ ਤੋਂ ਹੋਰ ਤੇ ਹਫ਼ਤੇ ਦੀ ਲੈ ਲਈ।
ਜੀ।
ਹੁਣ ਮੰਨ ਕੇ ਚੱਲੋ ਅਸੀਂ ਜਿਵੇਂ ਮਿਲਕਸ ਦੇ ਬਿਸਕੁਟ ਚਾਹੁੰਦੇ ਹਾਂ, ਹਨੀ ਦੇ ਬਿਸਕੁਟ ਚਾਹੁੰਦੇ ਵੀ ਹਨੀ ਚੀਨੀ ਨਾ ਯੂਜ਼ ਕੀਤੀ ਜਾਵੇ ਤਾਂ ਇਕੱਲਾ ਹਨੀ ਯੂਜ਼ ਕੀਤਾ ਜਾਵੇ, ਉਹਦੀ ਅਲੱਗ ਤੋਂ ਟ੍ਰੇਨਿੰਗ ਪ੍ਰੋਵਾਈਡ ਕਰਦੇ।
ਜੀ।
ਹੁਣ I H M ਵਾਲੇ ਸਾਨੂੰ ਮਤਲਬ ਇੱਥੇ ਬੇਕਰੀ ਇੱਥੇ ਹੀ ਆ ਕੇ ਟ੍ਰੇਨ ਇਹਨਾਂ ਨੂੰ ਕਰਨਾ ਚਾਹੁੰਦੇ ਆ, ਵੀ ਆਪਣੇ ਸਪੋਰਟ ਕਰਦੇ ਆ ਡਿਪਾਰਟਮੈਂਟ ਜਿਵੇਂ ਜਿਵੇਂ ਆਪਾਂ ਅੱਗੇ ਵਧਦੇ ਹਾਂ।
ਬਿਲਕੁਲ।
ਪਰ ਇੱਕ ਵਾਰੀ ਆਪਾਂ ਨੂੰ ਘਰੋਂ ਨਿਕਲਣਾ ਹੀ ਪੈਂਦਾ। ਆਪਾਂ ਜੇ ਕਹੀਏ ਹਰ ਚੀਜ਼ ਘਰੇ ਮਿਲ ਜੇ, ਹਾਂਜੀ ਦੇਖੋ ਜੇ ਆਪਾਂ ਕਹੀਏ ਹਨਾ, ਆਪਾਂ ਲੇਡੀਜ਼ ਹਾਂ, ਘਰੋਂ ਤਾਂ ਬਾਹਰ ਆਪਾਂ ਨੂੰ ਨਿਕਲਣਾ ਹੀ ਪਊਗਾ ਇੱਕ ਨਾ ਇੱਕ ਦਿਨ, ਹਨਾ।
ਚਲੋ ਜ਼ਿਆਦਾ ਨਹੀਂ, ਆਪਾਂ ਟ੍ਰੇਨਿੰਗ ਲਈ ਤਾਂ ਜਾ ਹੀ ਸਕਦੇ ਇੱਕ ਹਫ਼ਤੇ ਲਈ, ਪੰਜ ਦਿਨ ਦੀ ਟ੍ਰੇਨਿੰਗ ਲਈ। ਸਟਾਰਟਿੰਗ ਤਾਂ ਕਰਨੀ ਪੈਣੀ ਹੈ ਨਾ।
ਬਿਲਕੁਲ।
ਜਿਵੇਂ ਹੁਣ ਪਹਿਲਾਂ ਇਹਨਾਂ ਨੇ I H M through training ਲਿੱਤੀ, ਪੰਦਰਾਂ ਦਿਨ ਦੀ ਟ੍ਰੇਨਿੰਗ ਸੀਗੀ ਇਹਨਾਂ ਦੀ। ਚਲੋ ਸਿੱਖੇ ਤੇ ਸਿੱਖੋਂ ਤੋਂ ਬਿਨਾਂ ਤਾਂ ਕੰਮ ਵੀ ਨਹੀਂ ਨਾ ਆਪਾਂ ਕੋਈ ਕਰ ਸਕਦੇ ਹੈਗੇ।
ਉਹ ਬਠਿੰਡੇ ਟ੍ਰੇਨਿੰਗ ਮਿਲਦੀ ਹੈ ਜਾਂ ਕਿਤੇ ਹੋਰ ਜਾਣਾ ਪਊਗਾ?
ਨਹੀਂ, ਦੇਖੋ, ਜਿਵੇਂ ਸਾਡਾ ਬਲਾਕ ਭਗਤਾ ਭਾਈ ਕਾ ਏ ਤੇ ਫਿਰ ਸਾਨੂੰ ਬਠਿੰਡਾ ਪੈਂਦਾ ਹੈ, ਡਿਸਟ੍ਰਿਕਟ ਬਠਿੰਡਾ ਏ, ਤੇ ਸਾਡੇ ਸਾਰੇ ਜਿੰਨੇ ਡਿਪਾਰਟਮੈਂਟ ਸਿੱਖਣ ਵਾਲੇ ਇੰਸਟੀਚਿਊਟ ਆ ਬਠਿੰਡੇ ਆ।
ਜੀ। ਜੀ।
ਜੇ ਕੋਈ ਹੋਰ ਕਿਸੇ ਏਰੀਆ ਦਾ ਹੋਊਗਾ ਤਾਂ ਉਹਨਾਂ ਨੂੰ ਜਿਹੜਾ ਵੀ ਏਰੀਆ ਪੈਂਦਾ ਜਾਂ ਡਿਸਟ੍ਰਿਕਟ ਪੈਂਦੀ ਆ, ਨੇੜੇ ਪੈਂਦਾ, ਉਹਨਾਂ ਦੀ ਟ੍ਰੇਨਿੰਗ ਉੱਥੇ ਹੋਊਗੀ।
ਉਹਨੂੰ ਤੁਸੀਂ ਥੋੜਾ ਜਿਹਾ ਗਾਈਡ ਕਰ ਦੋਗੇ, ਤੁਹਾਡਾ ਕੰਟੈਕਟ ਨੰਬਰ ਬੋਲ ਦਿਓ, ਕਿਸੇ ਭੈਣ ਦਾ ਕੋਈ ਇੰਟਰਸਟ ਹੁੰਦਾ ਵੀ ਅਸੀਂ ਆਪਦੇ ਪਿੰਡ ਦੇ ਵਿੱਚ ਇਹ ਕੰਮ ਕਰਨਾ ਚਾਹੁੰਦੇ ਹਾਂ, ਕੋਈ ਸਿਲਾਈ ਦਾ ਲਾ ਲਓ ਜਾਂ ਹਨੀ ਦਾ ਲਾ ਲਓ ਜਾਂ ਕੋਈ ਬੇਕਰੀ ਦਾ ਲਾ ਲਓ, ਹਨਾ, ਤੁਹਾਡਾ ਕੰਟੈਕਟ ਨੰਬਰ ਬੋਲੋ।
ਹਾਂਜੀ ਜੀ, ਚੁਰਾਨਵੇਂ ਸੱਤ ਸੌ ਪਚਾਸੀ ਤੇ ਟ੍ਰਿਪਲ ਜ਼ੀਰੋ ਪੈਂਹਠ।
ਜੀ। ਜੀ।
ਚੁਰਾਨਵੇਂ ਸੱਤ ਸੌ ਪਚਾਸੀ ਟ੍ਰਿਪਲ ਜ਼ੀਰੋ ਪੈਂਹਠ ਤੇ ਜਸਵੀਰ ਕੌਰ ਮੇਰਾ ਨਾਮ ਆ, ਪਿੰਡ ਦਿਆਲਪੁਰਾ ਭਾਈ।
ਜੀ। ਲੋ ਭੈਣੋ, ਜਿਹੜੀਆਂ ਵੀ ਭੈਣਾਂ ਨੇ ਕੋਈ ਸਲਾਹ ਲੈਣੀ ਆ, ਭੈਣ ਤੋਂ ਸਲਾਹ ਤੁਸੀਂ ਜ਼ਰੂਰ ਲੈ ਸਕਦੀਆਂ। ਭੈਣੋ, ਕੋਸ਼ਿਸ਼ ਹੈ ਵੀ ਕੋਈ ਨਾ ਕੋਈ ਭੈਣ ਹਰ ਇੱਕ ਆਪਦੇ ਘਰ ਦੇ ਵਿੱਚ ਜਿਹੜਾ ਕੋਈ ਛੋਟੇ ਤੋਂ ਵੱਡਾ ਕਾਰੋਬਾਰ ਬਿਜ਼ਨਸ ਆਪਦਾ ਸਟਾਰਟ ਕਰੇ, ਉਹਦੇ ਨਾਲ ਲਾਈਫ ਵੀ ਵਧੀਆ ਹੋ ਜਾਂਦੀ ਹੈ ਤੇ ਜਿਹੜਾ ਘਰ ਦਾ ਗੁਜ਼ਾਰਾ ਉਹ ਵੀ ਵਧੀਆ ਹੋ ਜਾਂਦਾ ਹੈ। ਬਹੁਤ ਵਧੀਆ ਭੈਣ ਨੇ ਰਸਤਾ ਇਸ ਭੈਣ ਨੂੰ ਦਿਖਾਇਆ ਤੇ ਅੱਗੇ ਦੀ ਅੱਗੇ ਇਸ ਭੈਣ ਨੇ ਹੋਰ ਵੀ ਕਾਫੀ ਭੈਣਾਂ ਨੂੰ ਜਿਹੜਾ ਨਾਲ ਜੋੜਿਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹ ਤੁਸੀਂ ਜਿਹੜਾ ਪ੍ਰੋਜੈਕਟ ਤੇ ਕੋਈ ਤੁਹਾਨੂੰ ਕਿੰਨੇ ਦਾ ਪ੍ਰੋਜੈਕਟ ਜਿਹੜਾ ਤੁਸੀਂ ਲਾਇਆ?
ਇਹ ਅੱਠ ਲੱਖ ਦਾ ਪ੍ਰੋਜੈਕਟ ਹੈ ਵੀਰੇ। ਇਹਦੇ ਵਿੱਚ ਜਾਣੀ ਕਿ ਸਾਨੂੰ ਹਾਂਜੀ, ਇਹ 'ਚ ਪੰਜਾਹ ਪਰਸੈਂਟ ਸਬਸਿਡੀ ਹੈ ਜੀ।
ਹੂੰ। ਸਬਸਿਡੀ ਵਗੈਰਾ ਕੋਈ ਹੈ? ਹੂੰ।
ਹਾਂਜੀ।
ਉਹ ਕਿੰਨੇ ਟਾਈਮ ਬਾਅਦ ਮਿਲਦੀ ਹੈ ਫਿਰ?
ਉਹ ਤਾਂ ਨਾਲ ਦੀ ਨਾਲ ਹੀ ਮਿਲ ਗਈ ਸੀ ਵੀਰੇ।
ਨਾਲ ਦੀ ਨਾਲ ਹੀ ਸਬਸਿਡੀ ਹੈ ਜਿਹੜੀ ਮਿਲ ਗਈ ਸੀ?
ਹਾਂਜੀ।
ਜੀ। ਉਹਦੇ ਚ ਕਿਹੜੀ ਕਿਹੜੀ ਚੀਜ਼ ਮੈਂਸ਼ਨ ਹੋ ਗਈ ਇਹਦੇ ਚ? ਟਰੇਆਂ ਵਗੈਰਾ, ਮਸ਼ੀਨ ਵਗੈਰਾ ਸਾਰਾ ਕੁਝ?
ਹਾਂਜੀ, ਆਹ ਓਵਨ ਹੋ ਗਿਆ, ਟਰੇਆਂ ਹੋ ਗਿਆ, ਮਿਕਸਰ ਹੋ ਗਿਆ, ਉਹ ਟੇਬਲ ਹੋ ਗਿਆ ਜੀ।
ਜੀ, ਸਭ ਕੁਝ ਉਹ ਵਿੱਚ ਹੀ ਆ।
ਹਾਂਜੀ। ਹਾਂਜੀ।
ਭੈਣੇ, ਫਿਰ ਹੁਣ ਕਾਰੋਬਾਰ ਕਿਸ ਤਰੀਕੇ ਦਾ ਚੱਲ ਰਿਹਾ?
ਹੁਣ ਵੀਰੇ ਵਧੀਆ ਚੱਲੀ ਜਾਂਦਾ ਜਾਣੀ ਕਿ।
ਜੀ।
ਹਾਂਜੀ।
ਕਿਤੇ ਇਹ ਤਾਂ ਨਹੀਂ ਹੋ ਗਿਆ ਵੀ ਜਦੋਂ ਦਾ ਇਹ ਕਾਰੋਬਾਰ ਚਲਾਇਆ ਤੇ ਸੱਸ ਤੇ ਥੋੜੀ ਜਿਹੀ ਉਤਲੇ ਚੁੱਲ੍ਹੇ ਚੌਂਕੇ ਦੀ ਦਾਬ ਹੋਰ ਆ ਗਈ ਹੋਵੇ?
ਹਾਂਜੀ। ਨਹੀਂ ਐ ਤਾਂ
ਫਰਕ ਪੈਂਦਾ ਜੀ।
ਹਾਂਜੀ। ਹਾਂਜੀ।
ਜਦੋਂ ਫਿਰ ਇਹ ਜਦੋਂ ਦਾ ਇਹ ਕਾਰੋਬਾਰ ਚਲਾਇਆ, ਲਾਈਫ ਦੇ ਵਿੱਚ ਸੰਤੁਸ਼ਟ ਹੋ?
ਹਾਂਜੀ। ਹਾਂਜੀ, ਵਧੀਆ ਜੀ।
ਜੀ। ਤੁਸੀਂ ਟ੍ਰੇਨਿੰਗ ਕਿੰਨੇ ਟਾਈਮ 'ਚ ਲੈ ਲਈ ਸੀ ਪ੍ਰੋਪਰ, ਕਿੰਨੇ ਟਾਈਮ 'ਚ?
ਹਾਂਜੀ। ਅਸੀਂ ਪੰਦਰਾਂ ਦਿਨ ਪਹਿਲਾਂ ਤੇ ਬਠਿੰਡੇ ਕਾਲਜ ਲੈਤੀ ਸੀ ਜੀ, ਤੇ ਫਿਰ ਇੱਥੇ ਨਥਾਣੇ ਲੈਤੀ ਸੀ ਪੰਦਰਾਂ ਦਿਨ ਲਈ।
ਜੀ। ਜੀ। ਬਾਜ਼ਾਰ ਦੇ ਮੁਕਾਬਲੇ ਤੁਹਾਡੇ ਜਿਹੜਾ ਬਿਸਕੁਟ ਵਗੈਰਾ ਜਾਂ ਬੇਕਰੀ ਦਾ ਤੁਹਾਡੇ ਕੋਲੇ ਕੁਝ ਵੀ ਹੈਗਾ, ਕੀ ਡਿਫਰੈਂਸ ਆ ਉਹਦੇ ਨਾਲ?
ਹਾਂਜੀ। ਉਹਦੇ ਵਿੱਚ ਅਸੀਂ ਜਾਣੀ ਕਿ ਜਿਹੜਾ ਘਿਓ ਪਾਉਣੇ ਆ, ਉਹ ਵਧੀਆ ਕਿਸਮ ਦਾ ਪਾਉਣੇ ਆ ਜੀ।
ਜੀ।
ਤੇ ਬਾਕੀ ਸਫਾਈ ਨਾਲ ਕਰਦੇ ਆ ਅਸੀਂ, ਕਿਉਂਕਿ ਵੀ ਬਾਜ਼ਾਰ ਦੇ ਵਿੱਚ ਤਾਂ ਜਾਣੀ ਕਿ ਲੇਬਰ ਪਤਾ ਨਹੀਂ ਕਿੱਦਾਂ ਤਿਆਰ ਕਰਦੀ ਆ, ਪਰ ਅਸੀਂ ਖੁਦ ਆਪਦੀ ਤਸੱਲੀ ਨਾਲ ਵੀ ਆਪ ਤਿਆਰ ਕਰਦੇ ਆਂਗੇ, ਕਿਉਂਕਿ ਦੇਖੋ ਇਹੀ ਆਪਦੇ ਘਰੇ ਬੱਚਿਆਂ ਨੇ ਵੀ ਖਾਣਾ ਏ, ਤਾਂ ਕਰਕੇ ਅਸੀਂ ਵਧੀਆ ਹੀ ਤਿਆਰ ਕਰਦੇ ਬਾਜ਼ਾਰ ਨਾਲੋਂ।
ਜੀ। ਹੂੰ। ਜੀ।
ਹਾਂਜੀ।
ਕਿੰਨੇ ਕੁ ਡਿਮਾਂਡ ਆਸ-ਪਾਸ ਦੇ ਪਿੰਡਾਂ ਦੀ ਜਾਂ ਆਪਦੇ ਪਿੰਡ ਦੀ ਕਿੰਨੀ ਕੁ ਡਿਮਾਂਡ ਆਉਣ ਲੱਗ?
ਅਹ ਜਾਣੀ ਕਿ ਵੀਰੇ ਬਹੁਤ ਡਿਮਾਂਡ ਆਉਂਦੀ ਹੈਗੀ, ਲਾਮੂ ਵੀ ਪਿੰਡ ਜਾਣੀ ਕਿ ਰਿਸ਼ਤੇਦਾਰਾਂ ਚੋਂ ਵੀ ਬਹੁਤ ਲੋਕ ਲੈ ਕੇ ਜਾਂਦੇ।
ਹੂੰ। ਜੀ।
ਹਾਂਜੀ।
ਰਿਸ਼ਤੇਦਾਰ ਵੀ ਫਿਰ ਇੱਕ ਇੱਕ ਗੇੜਾ ਸਾਰੇ ਲਾ ਕੇ ਹੋਣਗੇ ਵੀ ਚਲੋ ਬਿਸਕੁਟ ਜਾ ਕੇ ਟੇਸਟ ਕਰਕੇ ਆਉਣੇ ਆ।
ਹਾਂਜੀ, ਵੈਸੇ ਫ੍ਰੀ ਨਹੀਂ ਲੈ ਕੇ।
ਹਾਂਜੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਜੀ, ਉਹਦਾ ਵੀ ਚਾਰਜ ਦੇ ਕੇ ਗਏ ਆ। ਜੀ, ਬਹੁਤ ਵਧੀਆ।
ਕਿਉਂਕਿ ਦੇਖੋ ਵੀ ਸਾਡੇ ਇਕੱਲਿਆਂ ਦਾ ਕੰਮ ਨਹੀਂ ਹੈਗਾ ਨਾ, ਅਸੀਂ ਵੀ ਦਸ ਲੇਡੀਜ਼ ਦਾ ਗਰੁੱਪ ਆ, ਸਾਂਝਾ ਕੰਮ ਆ ਇਹ, ਇਸ ਕਰਕੇ ਜੀ।
ਜੀ।
ਨਹੀਂ
ਤੇ ਫਸਟ ਟਾਈਮ ਦਸ ਹੀ ਜੁੜੀਆਂ ਸੀ ਭੈਣਾਂ 'ਚ ਕਿ ਪੰਦਰਾਂ ਜਾਂ ਵੀਹ ਜੁੜੀਆਂ ਸੀ ਤੇ ਹੁਣ ਦਸ ਰਹਿ ਗਈਆਂ?
ਨਹੀਂ, ਅਸੀਂ ਦਸ ਹੀ ਸੀਗੇ।
ਦਸ ਪ੍ਰੋਪਰ ਹੁਣ ਦਸ ਹੀ ਹੈਗੀਆਂ ਜੀ।
ਹਾਂਜੀ ਹਾਂਜੀ।
ਜੀ, ਕਿੰਨਾ ਕੁ ਡੇਲੀ ਦਾ ਜਿਹੜਾ ਆਟਾ ਵਗੈਰਾ ਤੁਹਾਡੇ ਲੱਗ ਜਾਂਦਾ ਗਾ?
ਅਸੀਂ ਕਈ ਵਾਰੀ ਤਾਂ ਤੀਹ ਪੈਂਤੀ ਵੀ ਹੋ ਜਾਂਦਾ ਹੈ, ਕਈ ਵਾਰੀ ਵੱਧ ਵੀ ਜਾਂਦਾ ਹੈ।
ਜੀ ਜੀ, ਇਹ ਆਟੇ ਤੇ ਬਣਾਉਣੀ ਜਾਂ ਕੋਈ ਹੋਰ ਵੀ ਕੋਈ ਤੁਸੀਂ ਸੂਜੀ ਵਗੈਰਾ ਦੇ ਜਾਂ ਕੋਈ?
ਹਾਂਜੀ। ਅਹ ਜਾਣੀ ਕਿ ਪਹਿਲਾਂ ਅਸੀਂ ਕੋਕੋਨਟ ਬਣਾਉਂਦੇ ਹੁੰਦੇ ਸੀਗੇ ਮੈਦੇ ਦੇ, ਤੇ ਪਰ ਹੁਣ ਤਾਂ ਕਿਉਂਕਿ ਇਹਨਾਂ ਸੀਜ਼ਨ ਚੱਲਦਾ ਆਟੇ ਬਿਸਕੁਟ ਦਾ, ਹੁਣ ਇਹੀ ਤਿਆਰ ਕਰਦੇ ਹਾਂ।
ਜੀ
ਬਾਕੀ ਮਿਲਸ ਤੇ ਸਟਾਰਟ ਹੋ ਜਾਣਗੇ, ਜਿਵੇਂ ਜਿਵੇਂ ਰਾਗੀ, ਕੋਦਰਾ, ਕੰਗਣੀ,
ਹਾਂਜੀ ਹਾਂਜੀ ਹਾਂਜੀ
ਜੀ,
ਇਹਨਾਂ ਦੇ ਮਿਲਸ ਤੇ ਸਟਾਰਟ ਹੋ ਜਾਣਗੇ ਸਾਰੇ ਬਿਸਕੁਟ, ਟ੍ਰੇਨਿੰਗ ਹੋਊ ਇਹਨਾਂ ਦੀ।
ਹਾਂਜੀ
ਉਹਦੀ ਵੀ ਡਿਮਾਂਡ ਫਿਰ ਕਾਫੀ ਹੈ।
ਹਾਂਜੀ, ਉਹਦੀ ਤਾਂ ਡਿਮਾਂਡ ਕਾਫੀ ਜ਼ਿਆਦਾ।
ਹਾਂਜੀ
ਓਕੇ
ਬਾਕੀ ਵਰਲਡ ਜਿਹੜੇ ਫੂਡ ਫੇਅਰ, ਆਪਣੇ ਟ੍ਰੇਡ ਫੇਅਰ ਆ, ਹਾਂ ਦਿੱਲੀ ਹੈਗਾ, ਆਪਣੇ ਅੰਮ੍ਰਿਤਸਰ ਹੈਗਾ, ਉਹ ਸਾਰੇ ਫ੍ਰੀ ਨਾਲ ਲਗਾਉਂਦੇ ਆ।
ਜੀ, ਓਕੇ ਜੀ। ਫਿਰ ਸੋਚਿਆ ਸੀ ਵੀ ਆਪਾਂ ਹੌਲੀ ਹੌਲੀ ਸਟੈਪ ਬਾਈ ਸਟੈਪ ਪੌੜੀ ਤੇ ਚੜ੍ਹ ਕੇ ਉੱਚੇ ਥਾਂ ਜਾਣਾ ਹੈ।
ਹਾਂਜੀ
ਹਾਂਜੀ, ਕਿਉਂਕਿ ਹੌਲੀ ਹੌਲੀ ਜਾਵਾਂਗੇ ਜੀ।
ਹਾਂ, ਕਾਹਲ ਨਹੀਂ ਕੀਤੀ।
ਹਾਂਜੀ। ਅ, ਨਹੀਂ ਨਹੀਂ।
ਜੀ, ਤੇ ਫਿਰ ਕੀ ਇਹਨਾਂ ਦਾ ਰੇਟ ਵਗੈਰਾ ਕੀ ਹੈ, ਬਣਾਈ ਦਾ ਕੀ ਰੇਟ ਹੈ? ਜੇ ਪ੍ਰੋਪਰ ਸਾਰਾ ਕੁਝ ਅਗਲਾ ਆਪਦਾ ਕੁਝ ਲੈ ਕੇ ਆਉਂਦਾ ਹੈ ਤਾਂ ਉਹਦਾ ਕੀ ਰੇਟ ਹੈ? ਜੇ ਤੁਸੀਂ ਆਪਦੇ ਬਿਸਕੁਟ ਕੋਲੋਂ ਦਿੰਦੇ ਆ ਸਾਰਾ ਕੁਝ ਕਰਕੇ ਉਹਦਾ ਕੀ ਰੇਟ ਹੈ? ਬਾਜ਼ਾਰ ਦੇ ਮੁਕਾਬਲੇ ਕੀ ਡਿਫਰੈਂਸ ਹੈ?
ਦੇਖੋ ਜੀ, ਬਾਜ਼ਾਰ ਦੇ ਨਾਲ ਤਾਂ ਬਾਜ਼ਾਰ ਅਸੀਂ ਵਧੀਆ ਤਿਆਰ ਕਰਦੇ ਹਾਂ ਜੀ।
ਓਕੇ।
ਅਸੀਂ ਡੇਢ ਸੌ ਰੁਪਏ ਕਿੱਲੋ ਬਣੇ ਬਣਾਏ ਦਿੰਦੇ ਹਾਂ ਜੀ।
ਦੁੱਧ ਵਗੈਰਾ ਘਰ ਦਾ ਵਰਤਦੇ ਹੋ ਕਿ ਬਾਜ਼ਾਰੋਂ ਲੈ ਕੇ ਆਉਂਦੇ?
ਹਾਂਜੀ, ਦੁੱਧ ਨਹੀਂ, ਅਸੀਂ ਦੁੱਧ ਘਰ ਦਾ ਹੀ ਵਰਤਦੇ ਹਾਂ ਜੀ, ਕਿਉਂਕਿ ਸਾਡੇ ਹਾਂ ਪਸ਼ੂ ਰੱਖੇ ਹੋਏ, ਸਾਰੇ ਮੈਂਬਰਾਂ ਦੇ ਪ੍ਰੋਪਰ ਪਸ਼ੂ ਰੱਖੇ ਹੋਏ ਆ, ਅਸੀਂ ਸਭ ਦੁੱਧ ਆਪਦਾ ਲੈ ਆਉਂਦੇ।
ਪਸ਼ੂ ਰੱਖੇ ਹੋਏ ਆ? ਜੀ ਜੀ।
ਹਾਂਜੀ। ਤੇ ਜਿਹੜੀ ਕੋਈ ਕਢਾਈ ਹੈ ਬਿਸਕੁਟਾਂ ਦੀ, ਉਹ ਜੇ ਬਾਜ਼ਾਰ 'ਚ ਤਾਂ ਸੌ ਰੁਪਏ ਹੈਗਾ, ਪਰ ਅਸੀਂ ਅੱਸੀ ਰੁਪਏ ਲੈਂਦੇ ਹਾਂ।
ਅੱਛਾ, ਤੁਸੀਂ ਵੀਹ ਰੁਪਏ ਘੱਟ ਵੀ ਲੈਂਦੇ ਹੋ, ਨਾਲੇ ਕਿਸੇ ਭੈਣ ਨੂੰ ਜਾਂ ਕਿਸੇ ਵੀਰ ਨੂੰ ਬਾਜ਼ਾਰ ਦੇ ਵੀ ਨਹੀਂ ਧੱਕੇ ਖਾਣੇ ਪੈਂਦੇ ਜੀ, ਹਨਾ?
ਹਾਂਜੀ ਹਾਂਜੀ
ਉਹ ਵੀ ਵੱਡੀ ਚੀਜ਼ ਆ ਵੀ ਪਿੰਡ ਚੋਂ ਚੀਜ਼ ਜਿਹੜੀ ਅਵੇਲੇਬਲ ਹੋ ਜਾਂਦੀ ਆ।
ਹਾਂਜੀ ਹਾਂਜੀ।
ਤੁਹਾਡਾ ਕੰਟੈਕਟ ਨੰਬਰ ਬੋਲੋ ਜੀ, ਕਈ ਵਾਰੀ ਕੋਈ ਲੋਕਲ ਵੀਡੀਓ ਭੈਣ ਵੇਖਦੀ ਹੈ ਜਾਂ ਵੀਰ ਵੇਖਦਾ ਹੈ, ਸੰਧਾਰਾ ਕਈ ਵਾਰੀ ਕੋਈ ਲੇਟ ਹੁੰਦਾ, ਕਿਉਂਕਿ ਲੋਕਾਂ ਦੀ ਜਿਹੜੀ ਸਿਸਟਮ ਹੈਗਾ, ਲਾਈਫ ਹੈ ਥੋੜੀ ਜ਼ਿਆਦਾ ਬਿਜ਼ੀ ਹੋ ਗਈ। ਉਹ ਕਹਿੰਦਾ ਉਹ ਭੈਣ ਨੂੰ ਮੈਂ ਅੱਜ ਆਉਣਾ, ਮੈਂ ਕੱਲ ਨੂੰ ਆਉਣਾ, ਐ ਕਰਦਾ ਕਰਦਾ ਤਕਰੀਬਨ ਸੌਣ ਵੀ ਟੱਪਣ ਵਾਲਾ ਹੋ ਗਿਆ।
ਹਾਂਜੀ
ਉਹ ਤੁਸੀਂ ਨੰਬਰ ਬੋਲ ਦਿਓ, ਕਈ ਵਾਰੀ ਕੋਈ ਲੋਕਲ ਵਾਲਾ ਵੀਰ ਹੁੰਦਾ ਤਾਂ ਭੈਣ ਹੁੰਦੀ ਆ ਕੇ ਲੈ ਜੂਗੀ ਤੁਹਾਡੇ ਤੋਂ।
ਛਿਆਸੀ ਨੌ ਸੌ ਛਿਆਨਵੇਂ ਚੌਵੀ ਦੋ ਸੌ ਅੱਸੀ।
ਜੀ, ਚੌਵੀ ਦੋ ਸੌ ਅੱਸੀ।
ਅੱਸੀ।
ਲੋ ਭੈਣੋ, ਜਿਹੜੇ ਵੀ ਭੈਣਾਂ ਨੇ ਕੋਈ ਲੋਕਲ ਏਰੀਏ ਦੇ, ਦਿਆਲਪੁਰਾ ਭਾਈ ਕਾ ਗਿਆ ਜੀ ਆਪਣਾ,
ਹਾਂਜੀ
ਹਾਂਜੀ
ਦਿਆਲਪੁਰਾ ਭਾਈ ਕਾ ਪਿੰਡ ਹੈ, ਭਗਤੇ ਤੋਂ ਤਕਰੀਬਨ ਦਸ ਕਿਲੋਮੀਟਰ ਹੋਊਗਾ ਜੀ,
ਹਾਂਜੀ।
ਹਾਂਜੀ
ਭਗਤੇ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ।
ਹਾਂਜੀ
ਜੇ ਕਿਸੇ ਵੀ ਭੈਣ ਭਰਾ ਨੇ ਬਿਸਕੁਟ ਲੈ ਕੇ ਜਾਣੇ ਆ ਤਾਂ ਭੈਣ ਨਾਲ ਕੰਟੈਕਟ ਕਰ ਲਿਓ, ਇਹਨਾਂ ਤੋਂ ਬਿਸਕੁਟ ਲੈ ਕੇ, ਬਿਸਕੁਟ ਬਹੁਤ ਵਧੀਆ। ਭੈਣੇ, ਜਿਵੇਂ ਤੁਹਾਡਾ ਬਿਜ਼ਨਸ ਕੱਪੜਿਆਂ ਦਾ ਵੀ ਕਾਫੀ ਪੁਰਾਣਾ ਸੀ, ਇਨਕਮ ਵੀ ਤੁਹਾਨੂੰ ਤੁਸੀਂ ਕੈਮਰਾ ਆਫ ਰਿਕਾਰਡ ਦੱਸ ਰਹੇ ਸੀ, ਬਹੁਤ ਵਧੀਆ ਇਨਕਮ ਸੀ ਸਾਨੂੰ।
ਹਾਂਜੀ ਹਾਂਜੀ।
ਫਿਰ ਇਸ ਲਾਈਨ ਵਾਲੇ ਪਾਸੇ ਆ ਕੇ ਫਿਰ ਐ ਨਹੀਂ ਲੱਗਦਾ ਵੀ ਇੰਨਾ ਕੰਮ ਸਟ੍ਰੈਸ ਥੋੜਾ ਜਿਹਾ ਜ਼ਿਆਦਾ ਵੱਧ ਨਹੀਂ ਗਿਆ ਕੰਮ?
ਨਹੀਂ ਵੀਰੇ, ਇਹਦੇ ਵਿੱਚ ਜਾਣੀ ਕਿ ਉਹ ਸਿਲਾਈ ਦਾ ਤਾਂ ਮੈਂ ਜਾਣੀ ਕਿ ਇਕੱਲੀ ਦੁਕਾਨ ਦੇ ਵਿੱਚ ਆਪਦਾ ਕੰਮ ਕਰਦੀ ਸੀਗੀ, ਤੇ ਪਰ ਇਹ ਇਹਦੇ ਵਿੱਚ ਅਸੀਂ ਦਸ ਲੇਡੀਜ਼ ਰਲ ਕੇ ਕੰਮ ਕਰਦੇ ਆਂਗੇ।
ਤਾਂ ਕਰਕੇ।
ਇਹਦੇ 'ਚ ਹੋਰ ਕੀ ਫਾਇਦਾ ਲੱਗਦਾ ਫਿਰ? ਉਹ ਤਾਂ ਇਕੱਲਿਆਂ ਨੇ ਇਕੱਲੇ ਬੈਠਾ ਰਹਿਣਾ, ਇਕੱਲਾਪਣ ਮਹਿਸੂਸ ਕਰਦੇ ਹੋਵੋਗੇ ਹਨਾ?
ਹਾਂਜੀ ਹਾਂਜੀ।
ਅਗਲਾ ਕੱਪੜੇ ਦੇ ਗਿਆ, ਕੋਈ ਐਂ ਕਹਿਣ ਵਾਲਾ ਵੀ ਹੁੰਦਾ ਵੀ ਦੀਦੀ ਮੈਂ ਤਾਂ ਅ, ਸਹੁਰਿਓਂ ਹੁਆ ਹੁਣੀ ਆਈ ਹੈਗੀ ਤੇ ਸਵੇਰੇ ਮੈਂ ਜਾਣਾ ਤੇ ਮੇਰਾ ਜਲਦੀ ਜਲਦੀ ਸੂਟ ਸਿਉਂਦੇ।
ਹਾਂ। ਹਾਂਜੀ।
ਫਿਰ ਉਦੋਂ ਵੀ ਦਿਮਾਗ ਦੇ ਉੱਤੇ ਬੋਝ ਹੁੰਦਾ ਵੀ ਹੁਣੇ ਫੜਾ ਕੇ ਗਈ, ਐਡੀ ਜਲਦੀ ਮੈਂ ਕਿਵੇਂ ਦੇਵਾਂ?
ਹਾਂਜੀ।
ਰਾਤ ਨੂੰ ਕਿੰਨੇ ਕਿੰਨੇ ਕੁ ਵੱਜ ਜਾਂਦੇ ਸੀ?
ਹਾਂਜੀ। ਬਾਰਾਂ ਇੱਕ ਤਾਂ ਵੱਜ ਜਾਂਦੇ ਸੀ, ਕਈ ਵਾਰ ਦੋ ਤਿੰਨ ਤਿੰਨ ਸੂਟ ਕੱਢਣੇ ਪੈਂਦੇ ਸੀ ਰਾਤ ਨੂੰ।
ਹੂੰ।
ਹਾਂਜੀ।
ਜਦੋਂ ਦਾ ਫਿਰ ਇਹ ਲਾਈਨ ਵਾਲੇ ਪਾਸੇ ਆਏ ਹੋ,
ਤੇ ਇਹਦੇ ਵਿੱਚ ਵੀ ਵਧੀਆ ਹੈ, ਕੋਈ ਐ ਨਹੀਂ ਹੈਗਾ ਵੀ ਸਾਨੂੰ ਵੀ ਯਾਨੀ ਕਿ ਰਾਤ ਨੂੰ ਨਹੀਂ ਕੰਮ ਕਰਨਾ ਪੈਂਦਾ, ਯਾਨੀ ਕਿ ਅਸੀਂ ਦਿਨੇ ਦਿਨੇ ਵਧੀਆ ਪ੍ਰੋਪਰ ਰਲ ਕੇ ਕੰਮ ਕਰ ਲੈਂਦੇ ਹਾਂ। ਹਾਂਜੀ, ਤੇ ਇਹਦੇ ਵਿੱਚ ਇਨਕਮ ਵਧੀਆ ਹੁੰਦੀ ਹੈ ਜੀ, ਕਿਉਂਕਿ ਅਹ, ਕੋਈ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ, ਤੀਹ ਤੀਹ ਕਿਲੋ ਇਕੱਠੇ ਬਿਸਕੁਟ ਲੈ ਜਾਂਦੇ ਜੀ, ਇਕੱਠੇ ਪੈਸੇ ਬਣ ਜਾਂਦੇ ਵਿੱਚ।
ਇਹ ਤਾਂ ਨਹੀਂ ਹੁੰਦਾ ਵੀ ਜੀ।
ਹਾਂਜੀ, ਜਿਵੇਂ ਹੁਣ ਅੱਜ ਦਾ ਵਧੀਆ,
ਜਿਵੇਂ ਅੱਜ ਦਾ ਕਾਫੀ ਵਧੀਆ।
ਅੱਜ ਫਿਰ ਕਿੰਨੀ ਕੁ ਡਿਮਾਂਡ ਆਈ?
ਅੱਜ ਵੀਹ ਕਿਲੋ ਤਾਂ ਪਹਿਲਾਂ ਕੋਈ ਅਹ, ਲੈ ਗਿਆ ਸੀਗਾ ਤੇ ਆਹ ਪੰਦਰਾਂ ਕਿਲੋ ਤੁਹਾਡੇ ਹੁਣੇ ਆਇਆ ਤੇ ਲੈ ਗਏ ਸੀ।
ਜੀ। ਜੀ, ਬਹੁਤ ਬਹੁਤ ਹੀ ਵਧੀਆ।
ਹਾਂਜੀ। ਹਾਂਜੀ।
ਇਹਦੇ ਨਾਲ ਹੋਰ ਕਿਹੜੀ ਵ- ਵੱਡਾ ਫਾਇਦਾ ਹੋਰ ਕਿਹੜੀ ਚੀਜ਼ ਦਾ ਲੱਗਿਆ?
ਇਹਦੇ ਵਿੱਚ ਵੀਰੇ ਜਾਣੀ ਕਿ ਅਸੀਂ ਸਾਰੇ ਰਲ ਕੇ ਕੰਮ ਕਰਦੇ ਹਾਂ ਤੇ ਵਧੀਆ ਦਿਨ ਲੰਘਦਾ ਹੈ, ਹੱਸ ਖੇਡ ਕੇ ਦਿਨ ਲੰਘਦਾ ਹੈ, ਵੀ ਕਿਸੇ ਵੀ ਕੋਈ ਜਾਣੀ ਘਰੇ ਕੋਈ ਪ੍ਰੋਬਲਮ ਹੋਵੇ ਤਾਂ ਜਾਣੀ ਕਿ ਇੱਥੇ ਆ ਕੇ ਸਾਰੇ ਭੁੱਲ ਜਾਈਏ, ਰਲ ਮਿਲ ਕੇ ਵਧੀਆ ਦਿਨ ਲੰਘ ਜਾਂਦਾ।
ਜੀ। ਜੀ। ਕਦੇ ਐਂ ਵੀ ਹੁੰਦਾ ਵੀ ਆਪਣੇ ਘਰੇ ਜਦੋਂ ਸਾਰੀਆਂ ਲੇਡੀਜ਼ ਇਕੱਠੀਆਂ ਹੋ ਜਾਂਦੀਆਂ, ਕੰਮ ਪੈਂਡਿੰਗ ਰਹਿੰਦਾ ਹੁੰਦਾ ਆਪਣਾ, ਵੀ ਅੱਜ ਮੈਂ ਕਿਸੇ ਕਾਰਨ ਕਰਕੇ ਕੰਮ ਤੋਂ ਲੇਟ ਆ ਗਈ, ਕਦੇ ਨਾਲ ਵੀ ਸਹਿਯੋਗ ਕਰਾ ਲੈਂਦੀਆਂ ਹੋਰ ਕੰਮਾਂ 'ਚ?
ਹਾਂਜੀ, ਐ ਵਧੀਆ ਰਲ ਮਿਲ ਕੇ ਕਰ ਲੈਂਦੇ ਹਾਂ ਜੀ।
ਜੀ, ਦਿਨ ਵਧੀਆ ਲੰਘਦਾ ਹੈ।
ਹਾਂਜੀ। ਹਾਂਜੀ।
ਜੀ, ਬਹੁਤ ਵਧੀਆ ਭੈਣੇ।
ਹਾਂਜੀ।
ਸਾਡੇ ਦਰਸ਼ਕਾਂ ਨੂੰ ਮੈਡਮ ਤੁਸੀਂ ਵੀ ਬਹੁਤ ਵਧੀਆ ਜਾਣਕਾਰੀ ਦਿੱਤੀ, ਕੰਟੈਕਟ ਨੰਬਰ ਵੀ ਤੁਹਾਡਾ ਬੋਲਿਆ, ਤੇ ਹੋਰ ਵੀ ਭੈਣਾਂ ਜਿਹੜੀਆਂ ਇਸ ਲਾਈਨ ਵਾਲੇ ਪਾਸੇ ਆਉਣ, ਕਾਫੀ ਐਕਸਪੀਰੀਅੰਸ ਤੁਹਾਡਾ ਹੋ ਗਿਆ ਕਾਫੀ ਟਾਈਮ ਦੇ ਹਿਸਾਬ ਨਾਲ, ਚਲੋ ਬੰਦਾ ਕੱਸ-ਕੱਸ ਕੇ ਬਣਦਾ, ਉਹ ਤਰੱਕੀ ਵਾਲੇ ਪਾਸੇ ਜਾਂਦਾ ਹੈ। ਤੇ ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
ਧੰਨਵਾਦ।
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅ, ਗਗਨ ਮੈਡਮ, ਜਸਵੀਰ ਦੀਦੀ ਤੇ ਬਾਕੀ ਹੋਰ ਸਾਰੇ ਮੈਡਮ, ਰਜਿੰਦਰ ਮੈਡਮ, ਹੋਰ ਸਾਰੇ ਬਾਕੀ ਮੈਡਮਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਤੇ ਸਾਡੀ ਅੱਗੇ ਵੀ ਸਪੋਰਟ ਯਾਨੀ ਕਿ ਕਰਦੇ ਰਹਿੰਦੇ ਆ ਜੀ।
ਬਾਕੀ
ਜੀ, thank
ਹਾਂਜੀ।
ਇਹਨਾਂ ਦੀ ਆਪਦੀ ਮਿਹਨਤ ਹੈ ਜੀ।
ਹਾਂਜੀ।
ਜੀ, thank you madam.